ਵੀਰਾਂ ਵੱਲੋਂ ਵੱਡੇ ਮਾਨ ਨੇ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਲੈ ਵੀ ਜਲਦੀ ਦੇ ਨਾਲ ਮੈਚ ਸ਼ੁਰੂ ਕਰਵਾਈਏ। ਦੋਨੇ ਟੀਮਾਂ ਗਰਾਊਂਡ ਦੇ ਵਿੱਚ ਹੈ। ਸੋਨੀ ਸਾਢੇ ਚੌਦਾਂ ਤੇ ਪੰਦਰਾਂ ਨੰਬਰ ਹੈ। ਇਸ ਤੋਂ ਬਾਅਦ ਜਿਹੜਾ ਮੁਕਾਬਲਾ ਪੰਜਾਬ ਦੀਆਂ ਧੀਆਂ ਦਾ, ਪੰਜਾਬ ਦੀਆਂ ਸ਼ੇਰ ਬੱਚੀਆਂ ਦਾ ਹੋਣਾ ਹੈ, ਉਹ ਟੀਮਾਂ ਵੀ ਜਲਦ ਖੇਡ ਮੈਦਾਨ ਦੇ ਵਿੱਚ ਆਉਣਗੀਆਂ। ਰੰਤਾ ਵਰਸਸ ਕੋਟੜਾ, ਰੰਤਾ ਵਰਸਸ ਕੋਟੜਾ, ਇਹ ਟੀਮਾਂ ਜਲਦ ਗਰਾਊਂਡਾਂ ਵਿੱਚ ਆ ਜਾਣ।
ਔਰ ਸ਼ੰਟੀ ਜਲਾਲਾਬਾਦੀ ਲਾਈਟ ਹਾਊਸ, ਇੱਕ ਪੱਖਾ ਜਿਹੜਾ ਸਾਊਂਡ ਵਾਲੇ ਕੋਲ ਪੈਦਾ ਕਰ ਦੇਵੇ। ਸ਼ੰਟੀ ਜਲਾਲਾਬਾਦ ਜਿੱਥੇ ਵੀ ਆਵਾਜ਼ ਸੁਣਦਾ ਹੈ ਤੇ ਪਾਣੀ ਵੀ ਜ਼ਰੂਰ ਪੈਦਾ ਕਰਦੀ ਹੈ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ। ਪਿੰਟੂ ਕੋਕੜਾ ਸਪਾਂਸਰ ਬਾਈ ਨਿਰਵੈਰ ਖਾਰਾ, ਨਾਲ ਗੋਰਾ ਸੇਠੀ, ਜੋਬਨ ਸਿੱਧੂ, ਨਾਲ ਕਰਨ ਸਿੱਧੂ, ਸੋਨੂ ਸੰਧੂ ਤੇ ਅਰਸ਼ ਸਿੱਧੂ ਬਾਈ ਸਾਡਾ ਸੁਖਨਾਜ ਨਰਸਰੀ ਬਾਰੇ ਵੱਡੀ ਸੇਵਾ ਤੇ ਵੱਡੇ ਮਾਣ ਪਿਆਰ ਜਿਹੜੇ ਦਾਸ ਲਈ ਪੁੱਜਦੇ ਕਰਦਾ ਹੈ। ਬਹੁਤ ਵੱਡਾ ਧੰਨਵਾਦ। ਔਰ ਗਰਾਊਂਡ ਵੀ ਮੁੰਡਿਆਂ ਨੇ ਕਹਿੰਦੇ ਐਂਡ ਜਿਹੜਾ ਸਿਰੇ ਦਾ ਸ਼ਿੰਗਾਰਿਆ, ਵੱਡੀ ਮਿਹਨਤ ਕੀਤੀ ਹੈ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਮੁਕਾਬਲੇ ਦੀ ਸ਼ੁਰੂਆਤ ਉਧਰਲੇ ਪਾਸੇ ਵੀ ਬਿਗਲ ਵੱਜਿਆ, ਕੁਝ ਦਾ ਹੁਕਮ ਹੋਇਆ, ਚੜੇ ਸੂਰਮੇ ਮਰਦ ਦਲੇਰ ਮੀਆਂ, ਨਿਕਲਿਆ ਪੁੱਤ ਸਰਦਾਰਾਂ ਦੇ ਸ਼ੈਲ ਬਣ ਕੇ ਜਿਵੇਂ ਬੇਲਿਓ ਨਿਕਲਦਾ ਸ਼ੇਰ ਮੀਆਂ। ਵੀ ਕੁਝ ਕੁ ਸਮੇਂ ਬਾਅਦ ਪਤਾ ਲੱਗ ਜਾਣਾ ਹੈ ਵੀ ਕੌਣ ਕਿਹਨੂੰ ਦਿੰਦਾ ਹੈ ਮੈਦਾਨੋਂ ਖਦੇੜ ਮੀਆਂ। ਪਹਿਲੀ ਰੇਡ ਕਹਿੰਦੇ ਬਿਜਲੀ ਦੇ ਪਾਈ ਹੈ ਤੇ ਉਧਰਲੇ ਪਾਸੇ ਆਹ ਨੰਬਰ ਜਿਹੜਾ ਕਹਿੰਦੇ ਧਾਵੀ ਦੇ ਹਿੱਸੇ ਹੈ। ਮੁੰਡਾ ਕਹਿੰਦੇ ਰੇਡ ਪਾਉਣ ਲਈ ਫਿਰ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਵੀ ਕਿਹੜੀ ਟੀਮ ਜਿੱਤਦੀ ਤੇ ਕਿਹੜੀ ਹਾਰਦੀ। ਰਾਜੇ ਖੇਲੇ ਗੱਲ ਹੋ ਗਈ ਆਰ ਪਾਰ ਦੀ। ਇੱਕ ਤਾੜੀ ਮਾਰੇ ਯਾਰ ਖਿਡਾਰੀਆਂ ਦੇ ਨਾਂ ਤੇ ਜੇ ਐਫਰਟ ਵਧੀਆ ਲੱਗਿਆ ਮੁੰਡੇ ਦਾ। ਵਾਹ ਓਏ ਸੋਹਣਿਆ। ਲਓ ਉਧਰਲੇ ਪਾਸੇ ਆਓ ਦੇਖਾਂਗੇ।
ਲੈ ਵੀ ਭਲਵਾਨਾ, ਜਿੰਨਾ ਚਿਰ ਉਧਰ ਕਬੱਡੀ ਪਈ ਜਾਂਦੀ ਆ, ਸੋਨੀ ਧਿਆਨ ਰੱਖਿਆ ਕਰੋ ਯਾਰ। ਪੁਆਇੰਟ ਜਿਹੜਾ ਇਸ ਲਈ ਥੋੜਾ ਧਿਆਨ, ਇਹ ਬੇਨਤੀ ਆ ਵੀ ਇੱਥੋਂ ਥੋੜਾ ਧਿਆਨ ਨਾਲ ਤੁਰੋ। ਲਓ ਸਾਹਮਣੇ ਇਸ ਲਈ ਦੇਖ ਲੈ ਵੀ ਜਿਹੜਾ ਪੁਆਇੰਟ ਜਾਫੀ ਦੇ ਹਿੱਸੇ ਜਾਂ ਧਾਵੀ ਦੇ ਹਿੱਸੇ, ਗੱਲ ਸਮੇਂ ਦੀ ਹੋਣੀ ਹੈ, ਪੁਆਇੰਟ ਰੇਡਰ ਦੇ ਹਿੱਸੇ ਹੈ।
ਲਓ ਉਧਰਲੇ ਪਾਸੇ ਪੁਆਇੰਟ।
ਆ ਵੀ ਗੱਭਰੂ ਆ ਪਾ ਕਬੱਡੀ। ਨੌਜਵਾਨ ਗੱਭਰੂ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬੇਨਤੀ ਜਿਹੜੇ ਖਿਡਾਰੀ ਕੈਮਰੇ ਵਾਲੀ ਸਾਈਡ ਖੜੇ ਆ, ਸਾਹਮਣੇ ਚਲੇ ਜਾਣ ਪਰਲੀ ਸਾਈਡ, ਕਿਉਂਕਿ ਵੀਡੀਓ ਵਾਲਾ ਕੈਮਰਾ ਲਾਈਵ ਚੱਲ ਰਿਹਾ ਕਬੱਡੀ ਡਾਟ ਟੀਵੀ ਦੇ ਜ਼ਰੀਏ। ਸੋ ਬੇਨਤੀ ਆ ਵੀ ਥੋੜਾ ਧਿਆਨ ਰੱਖਿਓ। ਲਓ ਇੱਕ ਬੰਨੇ ਟੀਮ ਰੀਮੇ ਕੇ ਪਿੰਡ ਹੈ ਔਰ ਦੂਸਰੇ ਬੰਨੇ ਸੂਰਜਾ ਸਾਈਡ ਕਹਿ ਲਈਏ ਭਲਵਾਨ ਜਿਹੜੇ ਮੈਂ ਦੇਖ ਰਿਹਾ ਵੀ ਨੌਜਵਾਨ ਕਹਿੰਦੇ ਮਮਦੋਟ ਦੀ ਧਰਤੀ ਦੇ ਹੈ ਆਹ ਖਿਡਾਰੀ।
ਲਓ ਮਮਦੋਟ ਦੀ ਧਰਤੀ ਆ ਕਿਤੇ ਬਿਜਲੀ ਮੇਰੇ ਵੀਰਿਓ, ਜਿੰਨੀ ਵਾਰੀ ਰੇਡ ਪਾਉਂਦਾ ਹੈ ਤੇ ਬਿਜਲੀ ਵਾਂਗੂ ਕਰੰਟ ਮਾਰਦਾ ਉਧਰਲੇ ਪਾਸੇ।
ਰੇਡਰ ਦੇ ਸੇ ਫੇਰ ਜਿਹੜਾ ਕਹਿੰਦੇ ਨੰਬਰ ਜਾ ਜੁੜਿਆ। ਲਓ ਰੇਡ ਪਾਉਣ ਲਈ ਕਹਿੰਦੇ ਫੇਰ ਰਹੀਮਿਕ ਦੀ ਧਰਤੀ ਦਾ ਕਹਿੰਦੇ ਨੌਜਵਾਨ ਖਿਡਾਰੀ ਤਿਆਰ ਬਰ ਤਿਆਰ ਹੈ। ਲਓ ਚਾਰੇ ਇੱਕੋ ਜਿਹੇ ਹੈ, ਚਾਰੇ ਇੱਕੋ ਜਿਹੇ ਹੈ, ਪਤਾ ਹੁਣ ਲੱਗਣਾ ਵੀ ਮੈਗੀਆਂ ਨਾਲ ਕਿੱਥੋਂ ਭਲਵਾਨ ਰੱਜਦੇ। ਆ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਆ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਵੀ ਮਾਵਾਂ ਦੀ ਜੋ ਛਾਤੀ ਵਿੱਚੋਂ ਆ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਆਹ ਕਿੱਥੇ ਦਿੰਦੇ ਸੋਹਣਿਆ। ਲਓ ਉਧਰਲੇ ਪਾਸੇ ਹਾਮਦ ਅਲੀਆ ਕਹਿੰਦੇ ਰੇਡ ਪਾਉਣ ਲਈ ਫੇਰ ਲੈ ਵੀ ਉਸਤਾਦ ਤਿਆਰ ਬਰ ਤਿਆਰ ਹੈ। ਹਾਮਦ ਅਲੀਆ ਕਹਿੰਦੇ ਰੇਡ ਪਾਉਣ ਲਈ ਅੱਗੇ ਵਧਿਆ, ਸਿੱਖ ਸਰਦਾਰ ਮੂਹਰੇ ਹੈ, ਪਰ ਉਧਰਲੇ ਪਾਸੇ
ਲੈ ਵੀ ਉਂਗਲ ਕਹਿੰਦੇ ਤੂਤਾਂ ਵਾਲੇ ਗੁਰਜੀਤ ਵਾਂਗੂ ਮੁੰਡੇ ਨੇ ਖੜੀ ਕੀਤੀ ਹੈ ਤੇ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਚਲਾ ਗਿਆ। ਲੈ ਵੀ ਸਾਊਂਡ ਵਾਲਿਆ ਥੋੜਾ ਵੇਸ ਆਹ ਮਾਈਕ ਦਾ ਘੱਟ ਕਰਦੀ ਨੌਜਵਾਨਾਂ। ਲੈ ਵੀ ਆਹ ਮਾਈਕ ਦਾ ਥੋੜਾ ਜਿਹੜਾ ਵੇਸ ਆ ਨਾ ਉਹ ਘੱਟ ਕਰ ਦੇ। ਲਓ ਸਾਹਮਣੇ ਇਸ ਵੇਲੇ ਪਾਈ ਹੋਈ ਕਬੱਡੀ ਮੇਰੇ ਮਿੱਤਰੋ, ਚਾਰ ਜਾਫੀ ਤਿਆਰ ਮਮਦੋਟ ਦੀ ਧਰਤੀ ਦੇ ਮੁੰਡੇ ਐ। ਕੌਣ ਕਰਵਾਊ ਬੱਲੇ ਬੱਲੇ, ਕੌਣ ਲਾਊ ਜੱਫਾ ਤੁੰਨ ਕੇ, ਗੱਲ ਸਿਰੇ ਦੀ ਹੋਊ ਮੇਰੇ ਮਿੱਤਰੋ। ਪਰ ਆਹ ਭਲਵਾਨ ਦੇਖ ਲੈ ਵੀ ਹੱਥ ਨਹੀਂ ਧਰਾਉਂਦਾ। ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਚਲਾ ਗਿਆ। ਪੀਤੂ ਕੋਟੜੇ ਦੀ ਟੀਮ ਸਪਾਂਸਰ ਕੀਤੀ ਹੈ ਸਾਡਾ ਵੀਰ ਨਰਵੈਰ ਖਹਿਰਾ, ਨਾਲ ਕਹਿੰਦੇ ਗੋਰਾ ਸੇ। ਹੈਲੋ ਸਾਊਂਡ ਵਾਲਿਆ ਹੁਣੇ ਕੱਟ ਮਾਰਨ ਲੱਗ ਗਿਆ। ਜਲਦੀ ਦੇ ਨਾਲ ਕੋਟੜੇ ਦੀ ਟੀਮ ਨੂੰ ਬੇਨਤੀ ਆ ਵੀ ਗਰਾਊਂਡ ਦੇ ਵਿੱਚ ਜਿਹੜੀ ਟੀਮ ਆਵੇਗੀ ਇਸ ਮੁਕਾਬਲੇ ਤੋਂ ਬਾਅਦ ਜਿਹੜਾ ਮੈਚ ਹੋਣਾ ਹੈ, ਜਲਦੀ ਦੇ ਨਾਲ ਇਹ ਟੀਮਾਂ ਰੈਡੀ ਰਹਿਣਗੀਆਂ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਫਰ ਤਿਆਰ ਚੋਬਰ ਕਹਿੰਦੇ ਖੇਡ ਦੇ ਮੈਦਾਨ ਵਿੱਚ ਨੌਜਵਾਨ ਵਾਧਾ ਹੋਇਆ ਮੇਰੇ ਮਿੱਤਰੋ। ਲੈ ਵੀ ਭਲਵਾਨਾ ਚੱਕ ਮੈਕ ਤੇ ਕਰ ਗੱਲ ਇਸ ਵੇਲੇ ਭਲਵਾਨਾਂ ਦੀ।
ਲਓ ਉਧਰਲੇ ਪਾਸੇ ਕਹਿੰਦੇ ਰੇਡ ਪਾਉਣ ਲਈ ਫੇਰ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ। ਵੀ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਚੌੜੀਆਂ ਹਿੱਕਾਂ ਤੇ ਮਨਮੋਹਣੇ, ਆ ਕੇ ਵਿੱਚ ਮੈਦਾਨਾਂ ਦੇ ਆ ਵੇਖਣ ਵਾਲੇ ਹੁੰਦੇ ਦੋਸਤੋ ਆ ਜ਼ੋਰ ਜਵਾਨਾਂ ਦੇ ਵੀ ਅੱਜ ਪਰਖੇ ਜਾਣੇ ਐ। ਅੱਜ ਜ਼ੋਰ ਜਵਾਨਾਂ ਦੇ, ਜ਼ੋਰ ਤੇ ਜਵਾਨੀ ਆਹ ਜਿਹੜੀ ਕਹਿੰਦੇ ਭਿੜਦੀ ਐ ਵਿੱਚ ਮੈਦਾਨਾਂ ਦੇ। ਲਓ ਉਧਰਲੇ ਪਾਸੇ ਟੱਕਰ ਟਿਕਾਣੇ ਦੀ ਐ, ਟੱਕਰ ਸਿਰੇ ਦੀ ਐ, ਟੱਕਰ ਆਓ ਸਿਰੇ ਦੀ ਐ, ਸਿਰੇ ਦੀ ਐ। ਤੇ ਉਧਰਲੇ ਪਾਸੇ ਨੰਬਰ ਆਓ ਜਿਹੜਾ ਕਹਿੰਦੇ ਆਓ ਦੇਖਾਂਗੇ।
ਲੈ ਵੀ ਟੀਮ ਪੀਤੂ ਕੋਟੜਾ ਤੇ ਰਮਤਾ, ਕੋਟੜਾ ਵਰਸਸ ਰਮਤੇ ਦੀ ਟੀਮ ਗਰਾਊਂਡ ਦੇ ਵਿੱਚ ਜਲਦੀ ਆਵੇ ਬੱਚਿਆਂ ਦੀ। ਕੋਟੜੇ ਦਾ ਮੁਕਾਬਲਾ ਰਮਤੇ ਦੇ ਨਾਲ ਖੇਡਿਆ ਜਾਣਾ ਹੈ। ਇਹ ਟੀਮਾਂ ਜਲਦ ਆ ਜਾਣ। ਪੀਣ ਵਾਲਾ ਪਾਣੀ ਹਲੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਇਆ। ਪੀਣ ਵਾਲਾ ਪਾਣੀ ਵੀ ਗਰਾਊਂਡ ਦੇ ਵਿੱਚ ਪਹੁੰਚਦਾ ਕਰ ਦਿਓ, ਸਾਡੀ ਬੇਨਤੀ ਹੈ ਸਾਡੇ ਵੀਰਾਂ ਨੂੰ, ਪੀਣ ਵਾਲਾ ਪਾਣੀ ਵੀ ਗਰਾਊਂਡ ਦੇ ਵਿੱਚ ਪਹੁੰਚਦਾ ਕਰ ਦਿਓ। ਲਓ ਕਬੱਡੀ ਪਾਉਣ ਦੇ ਲਈ ਕਹਿੰਦੇ ਖਿਡਾਰੀ ਨੌਜਵਾਨ ਵਾਧਾ ਹੋਇਆ। ਤਿੰਨ ਜਾਫੀ ਚਾਰ ਕਹਿੰਦੇ ਤਿਆਰ ਬਰ ਤਿਆਰ ਨੇ ਖੇਡ ਮੈਦਾਨ ਦੇ ਵਿੱਚ। ਕਹਿੰਦੇ ਐਨ ਅੱਗ ਨਿਕਲ ਰਹੀ ਹੈ ਮੇਰੇ ਮਿੱਤਰੋ, ਐਨ ਕਹਿੰਦੇ ਗੱਲ ਵੱਡੀ ਬਣੀ ਹੋਈ ਹੈ। ਲੈ ਵੀ ਨੌਜਵਾਨਾਂ ਸ਼ਿਵਾਸਿਆਂ ਆਹ ਦੇਖ ਲੈ ਵੀ ਮੁੰਡੇ ਨੇ ਪੱਟ ਤੇ ਥਾਪੀ ਮਾਰਤੀ ਹੈ ਤੇ ਪੁਆਇੰਟ ਕਹਿੰਦੇ ਇਸ ਵੇਲੇ ਜਾਫੀ ਦੇ ਕਿੱਥੇ ਹੈ।
ਲਓ ਉਧਰਲੇ ਪਾਸੇ ਪੁਆਇੰਟ ਕਹਿੰਦੇ।
ਇਹ ਪਿੱਪਲ ਕੋਚ ਦਾ ਸੁਪੁੱਤਰ ਲੱਗਦਾ ਮੇਰੇ ਮਿੱਤਰੋ, ਇਹ ਕਹਿੰਦੇ ਪਿੱਪਲ ਕੋਚ ਦਾ ਸੁਪੁੱਤਰ ਹੈ ਜਿਹੜਾ ਲਾ ਜੱਫਾ ਕਹਿੰਦੇ ਧੰਨ ਧੰਨ ਕਰਾ ਗਿਆ। ਆ ਵੀ ਭਲਵਾਨਾ ਪਾ ਕਬੱਡੀ।
ਬਾਈ ਯਾਰ ਪਾਣੀ ਕਿਉਂ ਨਹੀਂ ਪੈਦਾ ਕਰਦੇ? ਬਾਈ ਬੜੇ ਬੇਨਤੀ ਹੈ ਸੇਵਾਦਾਰਾਂ ਨੂੰ, ਪਾਣੀ ਜਿਹੜਾ ਜ਼ਰੂਰ ਪੈਦਾ ਕਰ ਦਈਏ। ਉਧਰਲੇ ਪਾਸੇ ਦਾ ਪੰਜਾਬ ਨਿਊਜ਼ ਚੁਰਾਨਵੇਂ ਪੈਂਤੀ ਤੇ ਵੀ ਲਾਈਵ ਕੀਤਾ ਜਾ ਰਿਹਾ ਹੈ। ਸਾਡੇ ਗੁਰਪ੍ਰੀਤ ਸਿੰਘ ਸੰਧੂ ਜੀ ਪੱਤਰਕਾਰ ਮਮਦੋਟ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ। ਲਓ ਉਧਰਲੇ ਪਾਸੇ ਆਹ ਟੱਕਰ ਕਹਿੰਦੇ ਫੇਰ ਜਿਹੜੀ ਕਹਿੰਦੇ ਸਿਰੇ ਦੀ ਆ, ਬੱਲੇ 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 ਹੁੰਦੀ ਆ। ਅੱਜ ਕਹਿੰਦੇ ਧਰਤੀ ਮੇਰੇ ਵੀਰਿਓ ਆਹ ਮਮਦੋਟ ਦੀ ਤੇ ਸ਼ੇਰ ਭਿੜਦੇ ਆ, ਸ਼ੇਰ ਭਿੜਦੇ ਆ ਉਧਰਲੇ ਪਾਸੇ। ਆਹ ਗੱਲ ਸਮੇਂ ਦੀ ਹੋਣੀ ਆ ਵੀ ਨੰਬਰ ਕਿਹਦੇ ਹਿੱਸੇ ਜੁੜਦਾ ਹੈ। ਨੰਬਰ ਆਹ ਜਾਫੀ ਦੇ ਹਿੱਸੇ ਜੁੜ ਗਿਆ। ਇੱਕ ਵਾਰੀ ਤਾੜੀ ਦੇ ਮਾਰੋ ਯਾਰ ਜਾਫੀ ਦੇ ਨਾਂ ਤੇ ਜ਼ੋਰਦਾਰ।
ਇਹ ਆ ਕਹਿੰਦੇ ਸਿਮਰ ਮੇਰੇ ਮਿੱਤਰੋ, ਪਿੱਪਲ ਕੋਚ ਦਾ ਕਹਿੰਦੇ ਲਾਡਲਾ ਸੁਪੁੱਤਰ ਹੈ ਸਿਮਰ, ਲਾ ਜੱਫਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਸਿਮਰ ਦਾ ਵੀਰ ਕਹਿੰਦੇ ਮੈਕ ਖੇਡਦਾ ਕੈਨੇਡਾ ਯੂਥ ਕਬੱਡੀ ਕਲੱਬ ਦੇ ਲਈ ਕਹਿੰਦੇ ਪਾਉਂਦਾ ਕਬੱਡੀਆਂ। ਪਰ ਇਧਰਲੇ ਬੰਨੇ ਗਗਨ, ਆਹ ਦੇਖ ਲੈ ਵੀ ਨੌਜਵਾਨ ਗੱਭਰੂ ਦਿਲਾ ਰਾਮ ਦੀ ਧਰਤੀ ਦਾ ਮੁੰਡਾ ਮੇਰੇ ਮਿੱਤਰੋ, ਖੇਡਦਾ ਪੁੱਤ ਬਣ ਕੇ ਰੀਮੇਕੇ ਦਾ। ਆਹ ਨੰਬਰ ਕਹਿੰਦੇ ਜਾਫੀ ਦੇ ਹਿੱਸੇ ਦੇ ਵਿੱਚ ਆ ਗਿਆ, ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ। ਲੈ ਵੀ ਭਲਵਾਨੋ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਬਾਬਾ ਜੀ, ਮੁੰਡਿਆਂ ਨੂੰ ਪਿੱਛੇ ਨੂੰ ਕਰ ਦਿਓ, ਬੇਨਤੀ ਹੈ ਸੋਢੀ ਸਾਹਿਬ, ਭਲਵਾਨਾਂ ਨੂੰ ਪਿੱਛੇ ਕਰੀਏ। ਇਧਰਲੇ ਬੰਨੇ ਆਓ ਚੱਕ ਫਿਰ, ਆਓ ਚੱਕ ਫਿਰ। ਲੈ ਵੀ ਮੁੰਡਿਓ ਮਾਰ ਦੋ ਤਾੜੀਆਂ, ਮੁੰਡੇ ਨੇ ਬਰਾਬਰ ਦੀ ਆਓ ਮੋੜਤੀ।
ਇੱਥੇ ਰੱਖ, ਤਾੜੀ ਨਹੀਂ ਵੱਜੀ, ਤਾੜੀ ਨਹੀਂ ਵੱਜੀ, ਤਾੜੀ ਦੇ ਮਾਰੋ ਜਿੰਨੀ ਸੰਗਤ ਬੈਠੀ ਐ। ਵਾਹ ਓਏ ਉਧਰਲੇ ਪਾਸੇ
ਲੈ ਵੀ ਪੀਣ ਵਾਲਾ ਪਾਣੀ ਗਰਾਊਂਡ ਦੇ ਵਿੱਚ ਪਹੁੰਚਦਾ ਕਰਿਓ, ਪੀਣ ਵਾਲਾ ਪਾਣੀ ਜਲਦੀ ਦੇ ਨਾਲ ਪੀਣ ਵਾਲਾ ਪਾਣੀ ਪਹੁੰਚਦਾ ਕਰ ਦਿਓ। ਸੁਭਾਸ਼ ਜੀ ਕਹੋ ਮੁੰਡਿਆਂ ਨੂੰ ਪੀਣ ਵਾਲਾ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪਹੁੰਚਦਾ ਕਰੋ।
ਲੈ ਵੀ ਜੁਬਨ ਜ਼ਰੂਰ ਪਾਣੀ ਪੁੱਜਦਾ ਕਰਦੀ ਉਧਰਲੇ ਪਾਸੇ।
ਜਗਰੂਪ
ਆ ਬਿਜਲੀ ਐ, ਇਹਦਾ ਖੁੰਦਰ ਪਿੰਡ ਹੈ, ਰੌਕੇ ਦੇ ਲਾਗੇ ਕਰਕੇ ਵਸਿਆ ਪਿੰਡ ਹੈ। ਥੋੜੇ ਜਿਹੇ ਸਮੇਂ ਦੇ ਵਿੱਚ ਮੁੰਡੇ ਨੇ ਆਹ ਚੜ੍ਹਤ ਤੇ ਚੜ੍ਹਾਈ ਜਿਹੜੀ ਕਹਿੰਦੇ ਅੱਤ ਦੀ ਕਮਾਈ ਹੈ। ਉਧਰਲੇ ਪਾਸੇ ਆਹ ਦੇਖਾਂਗੇ ਕਹਿੰਦੇ ਰੇਡ ਪਾਉਣ ਲਈ ਫੇਰ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ। ਲਓ ਦੇਖਾਂਗੇ ਉਧਰਲੇ ਪਾਸੇ ਕਿਹੜਾ ਮੂਹਰੇ, ਆਓ ਕਿਹੜਾ ਮੂਹਰੇ ਹੀ ਪਤਲੇ ਪਤੰਗ ਤੇ ਆਓ ਛਾਟਵੇਂ ਸਰੀਰ ਦਾ ਕਰਦਾ ਮੁਕਾਬਲਾ, ਆਓ ਕਮਾਨੋ ਛੱਡੇ ਤੀਰ ਦਾ ਵੀ ਕਰਦਾ ਮੁਕਾਬਲਾ, ਆਓ ਕਮਾਨੋ ਛੱਡੇ ਤੀਰ ਦਾ। ਜਿੰਨੀ ਵੀ ਸੰਗਤ ਪਹੁੰਚੀ ਹੈ ਸਾਰੀ ਸੰਗਤ ਦਾ ਕਹਿੰਦੇ ਤਹਿ ਦਿਲੋਂ ਜਿਹੜਾ ਕਹਿੰਦੇ ਧੰਨਵਾਦ ਕੀਤਾ ਜਾ ਰਿਹਾ ਹੈ। ਸਾਣਕੇ ਪਿੰਡ ਤੋਂ ਸੰਗਤ ਪੁੱਜੀ ਹੈ, ਸਵਾਈ ਕੇ ਪਿੰਡ ਤੋਂ ਸੰਗਤ ਪੁੱਜੀ ਹੈ, ਕੋਈ ਹਜ਼ਾਰੇ ਤੋਂ ਪੁੱਜਿਆ ਹੈ ਤੇ ਕੋਈ ਕਹਿੰਦੇ ਖੁੰਦਰ ਵਾਲੇ ਪੁੱਜੇ ਹੈ। ਸਾਰੇ ਕੱਲੀ ਕੱਲੀ ਰੂਹ ਦਾ ਧੰਨਵਾਦ ਆਓ ਜਿਹੜਾ ਕਹਿੰਦੇ ਕਰਦੇ ਆ ਮੇਰੇ ਵੀਡੀਓ।
ਲੈ ਵੀ ਉਧਰਲੇ ਪਾਸੇ ਮੈਚ ਜਿਹੜਾ ਸਮਾਪਤ ਹੈ ਤੇ ਟੀਮ ਜਿਹੜੀ ਜਿੱਤ ਗਈ ਹੈ। ਆਓ ਮਮਦੋਟ ਦੀ ਇੱਕ ਵਾਰੀ ਤਾੜੀ ਤੁੜੀ ਤੇ ਮਾਰੋ।
ਲੈ ਵੀ ਟੀਮ ਜਿੱਤ ਗਈ ਹੈ ਮਮਦੋਟ ਦੀ ਮੇਰੇ ਮਿੱਤਰੋ।
ਜਿਹੜੇ ਮਮਦੋਟ ਦੇ ਪੁਆਇੰਟ ਆਏ ਉਹ ਸਾਢੇ ਚੌਦਾਂ ਤੇ ਰਹੀਮੇ ਕਿਦੇ ਚਾਰ ਪੁਆਇੰਟ। ਇੱਕ ਵਾਰੀ
ਲੈ ਵੀ ਵੱਡੇ ਵੱਡੇ ਪੁਆਇੰਟਾਂ ਤੇ ਟੀਮ ਜਿੱਤੀ ਹੈ ਦਰਸ਼ਕੋ, ਤਾੜੀ ਵੱਡੀ ਮਾਰ ਦੋ। ਮੁੰਡੇ ਕਹਿੰਦੇ ਵੱਡੇ ਨੰਬਰਾਂ ਤੇ ਜਿੱਤੇ ਹੈ, ਸਾਢੇ ਚੌਦਾਂ ਤੇ ਚਾਰ, ਦਸ ਪੁਆਇੰਟਾਂ ਤੇ ਟੀਮ ਜਿੱਤੀ ਹੈ ਮੇਰੇ ਮਿੱਤਰੋ। ਪਿੰਡ ਮਮਦੋਟ ਦੇ ਮੁੰਡੇ ਜਿੱਤ ਗਏ। ਲਓ ਖੇਡ ਮੈਦਾਨ ਦੇ ਵਿੱਚ ਟੀਮ ਕਹਿੰਦੇ ਰਮਤੇ ਪਿੰਡ ਦੀ ਆ ਗਈ ਹੈ। ਕਬੱਡੀ ਕੋਚ ਮੀਤਾ ਰਮਤਾ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਟੀਮ ਲੈ ਕੇ ਪਹੁੰਚਿਆ ਮੇਰੇ ਮਿੱਤਰੋ। ਨਾਲ ਦੇਖ ਲੈ ਵੀ ਇਸ ਵੇਲੇ ਪੱਲੂ ਵਰਗੀਆਂ ਖਿਡਾਰਨਾਂ, ਹੈਪੀ ਵਰਗੀਆਂ ਪਹੁੰਚ ਚੁੱਕੀ ਹੈ, ਇੰਟਰਨੈਸ਼ਨਲ ਪੱਧਰ ਦੀਆਂ ਖਿਡਾਰਨਾਂ ਮੇਰੇ ਮਿੱਤਰੋ। ਆਓ ਵੀਰਪਾਲ ਵਰਗੀਆਂ ਮੈਂ ਦੇਖ ਰਿਹਾ, ਸਿੰਮੀ ਵਰਗੀਆਂ ਖਿਡਾਰਨਾਂ। ਬਈ ਵਾਹ, ਐਨ ਕਹਿੰਦੇ ਗੱਲਾਂ ਵੱਡੀਆਂ ਹੋਣਗੀਆਂ। ਬੁਰਜ ਰਮਤੇ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ। ਲੈ ਵੀ ਧੀਆਂ ਵਾਲਿਓ, ਇੱਕ ਵੱਡੀ ਸਾਰੀ ਤਾੜੀ ਧੀਆਂ ਦੇ ਨਾਂ ਤੇ ਲਾ ਦਈਏ।
ਲੈ ਵੀ ਸੇਵਾਦਾਰਾਂ ਨੂੰ ਬੇਨਤੀ ਹੈ, ਪਾਣੀ ਜ਼ਰੂਰ ਪੁੱਜਦਾ ਕਰ ਦਈਏ, ਪੀਣ ਵਾਲਾ ਪਾਣੀ ਜਿਹੜਾ ਜ਼ਰੂਰ ਪੁੱਜਦਾ ਕਰ ਦਈਏ। ਬਹੁਤ ਬਹੁਤ ਧੰਨਵਾਦ। ਉਧਰ ਜਿੰਨੇ ਵੀ ਸਾਡੇ ਵੀਰ,
ਹੈਲੋ ਹੈਲੋ, ਲੈ ਵੀ ਥੋੜਾ ਧਿਆਨ ਗਰਾਊਂਡ ਕਲੀਅਰ ਰੱਖਣਾ ਹੈ। ਮੈਚ ਹੁਣ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ ਹੋਣਾ ਹੈ। ਪੀਤੂ ਕੋਟੜਾ ਆਪਣੀ ਟੀਮ ਜਲਦੀ ਗਰਾਊਂਡ ਦੇ ਵਿੱਚ ਉਤਾਰੇ, ਹਲੇ ਤੱਕ ਟੀਮ ਕੋਟੜੇ ਦੀ ਗਰਾਊਂਡ ਦੇ ਵਿੱਚ ਨਹੀਂ ਆਈ। ਜਲਦੀ ਪਹੁੰਚੇ ਪੀਤੂ ਕੋਟੜਾ ਦੀ ਟੀਮ ਖੇਡ ਮੈਦਾਨ ਦੇ ਵਿੱਚ ਆਵੇ। ਕੋਚ ਸਾਹਿਬ ਟੀਮ ਕਿੱਥੇ ਆ ਵੀ ਕੋਟੜੇ ਦੀ? ਜਲਦੀ ਪਹੁੰਚੇ ਕੋਟੜੇ ਦੀ ਟੀਮ।
ਲੈ ਵੀ ਰੌਂਤੇ ਦੀ ਟੀਮ ਆ ਗਈ ਹੈ ਤੇ ਕੋਟੜੇ ਵਾਲੀ ਟੀਮ ਜਲਦੀ ਤੋਂ ਜਲਦੀ ਪੁੱਜ ਜਾਵੇ। ਉਧਰ ਹਰਸ਼ ਸੰਧੂ ਸੁਖਨਾਜ ਨਰਸਰੀ ਵਾਲੇ ਭਰਾ ਸਾਡੇ ਵੱਡੇ ਮਾਣ ਕਰਕੇ ਗਏ ਹੈ, ਗਰਾਊਂਡ ਵੀ ਸੋਹਣਾ ਸ਼ਿੰਗਾਰਿਆ ਹੈ, ਵੱਡੀ ਮਿਹਨਤ ਕੀਤੀ ਹੈ। ਇੱਕ ਵਾਰੀ ਤਾੜੀ ਯਾਰ ਪ੍ਰਬੰਧਕ ਵੀਰਾਂ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਜਿੰਨੀ ਵੀ ਸੰਗਤ ਆਈ ਹੈ। ਜੇ ਮੇਲੇ ਦਾ ਆਨੰਦ ਵਧੀਆ ਲੱਗਦਾ ਹੈ ਤੇ ਤਾੜੀ ਜ਼ੋਰਦਾਰ ਪ੍ਰਬੰਧਕ ਵੀਰਾਂ ਦੇ ਨਾਂ ਤੇ ਮਾਰ ਦਿਓ। ਹਰ ਸਰੋ ਮਾਤਾ ਨਹਿਰਾਂ ਵਾਲੀ ਦੀ ਅਪਰੰਪਾਰ ਕਿਰਪਾ ਇਸ ਨਗਰ ਦੇ ਉੱਤੇ ਹਰ ਹਰ ਸਾਲ।
ਲੈ ਵੀ ਟੀਮ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਕੋਟੜੇ ਦੀ ਟੀਮ ਗਰਾਊਂਡ 'ਚ ਆਵੇ ਜਲਦੀ। ਉਧਰਲੇ ਬੰਨੇ ਸਾਡੇ ਤਰਸੇਮ ਸਾਡੇ ਹਰਵੰਸ ਲਾਲ ਜੀ ਸੇਠ ਬਾਜੇ ਕੇ ਪਿੰਡ ਵਾਲੇ ਵੱਡਾ ਮਾਣ ਕਰ ਗਏ ਆ। ਨਾਲ ਸਾਡੇ ਕ੍ਰਿਸ਼ਨ ਲਾਲ ਜੀ ਚੌਂਕ ਸਾਹਿਬ ਬਾਜੇ ਕੇ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ। ਕ੍ਰਿਸ਼ਨ ਲਾਲ ਜੀ, ਉਹਨਾਂ ਦੇ ਵੱਲੋਂ ਵੀ ਵੱਡੇ ਮਾਣ ਸਨਮਾਨ ਆਏ ਨੇ। ਜੋਗਿੰਦਰ ਸਿੰਘ ਜੀ ਸਾਡੇ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਵੀ ਵੱਡਾ ਮਾਣ ਆਇਆ ਹੈ। ਬੂੰਗੀ ਪਿੰਡ ਵਾਲੇ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਤਹਿ ਦਿਲੋਂ ਧੰਨਵਾਦ ਕਰਾਂਗੇ। ਲੈ ਵੀ ਜਲਦੀ ਦੇ ਨਾਲ ਕੋਟੜੇ ਦੀ ਟੀਮ ਗਰਾਊਂਡ, ਹੈਲੋ, ਕੋਟੜੇ ਦੀ ਟੀਮ ਜਲਦੀ ਗਰਾਊਂਡ ਦੇ ਵਿੱਚ ਪਹੁੰਚੇ। ਸੋਨੂੰ ਕਿੱਥੇ ਆ ਵੀ ਕੋਟੜੇ ਦੀ ਟੀਮ?
ਲੈ ਵੀ ਵਿਸਲ ਸੈੱਟ ਕਰ ਦੇ ਦੀ, ਬਾਲਟੀਆਂ ਦੀ ਆਵਾਜ਼ ਖੋਲ ਦੇ। ਤੇ ਚੋਟੀ ਦਾ ਮੇਲਾ ਕਰਾਉਂਦੇ ਐ ਤੇ ਮਹਾਮਾਈ ਦੀ ਕਹਿੰਦੇ ਅਪਰਮ ਅਪਾਰ ਕਿਰਪਾ ਹੈ ਔਰ ਸੱਚੇ ਦਿਲੋਂ ਕੋਈ ਵੀ ਇੱਥੇ ਸ਼ਰਧਾ ਨਾਲ ਮੰਨ ਕੇ ਜਾਂਦਾ ਹੈ ਤੇ ਸਾਰਿਆਂ ਦੀ ਆਸਾਂ ਮੁਰਾਦਾਂ
ਨਾਲ ਪੱਲੂ ਵਰਗੀਆਂ, ਨਾਲ ਹੈਪੀ ਵਰਗੀਆਂ, ਔਰ ਜਿਹੜੀ ਗੈਲਰੀ ਬਣੀ ਆ, ਗੈਲਰੀ ਦੇ ਵਿੱਚ ਲੈ ਵੀ ਟੀਮ ਕੋਟੜੇ ਦੀ ਕੱਟਣ ਜਾ ਰਹੇ ਆ।
ਦੇ ਨਾਲ ਵੀਰਾਂ ਦਾ।
ਟੀਮ ਖੇਡ ਮੈਦਾਨ ਦੇ ਵਿੱਚ ਜਲਦ ਆਵੇ, ਹਲੇ ਤੱਕ ਕੋਟੜਾ ਨਹੀਂ ਆਈ। ਪੀਤੂ ਕੋਟੜਾ ਕੌੜਾ ਆਪਣੀ ਟੀਮ ਨੂੰ ਗਰਾਊਂਡ 'ਚ ਉਤਾਰੇ। ਕੋਮਲ ਖਾਈ ਮਾਲਵੇ ਦੀ ਤਿਆਰ ਰੱਖ, ਮਾਝੇ ਦੇ ਨਾਲ ਚੋਟੀ ਦਾ ਮੁਕਾਬਲਾ ਹੋਣਾ ਹੈ। ਜਲਦ ਟੀਮ ਕੋਟੜੇ ਦੀ ਗਰਾਊਂਡ ਦੇ ਵਿੱਚ ਆਵੇ। ਸਮੁੱਚੀ ਪ੍ਰਬੰਧਕ ਕਮੇਟੀ ਦਾ ਵੱਡਾ ਧੰਨਵਾਦ ਆ ਮੇਰੇ ਵੀਰੋ, ਸਾਡੇ ਭਰਾ ਰਲ ਮਿਲ ਕੇ ਵੱਡਾ ਮੇਲਾ ਕਰਵਾ।
ਦੇ ਬਾਹਰ ਖੜੇ ਐ ਬਾਈ, ਤੁਸੀਂ ਸਾਰਾ ਭਾਰ ਤੇ ਜਾਲ ਤੇ ਸਿੱਟਿਆ ਹੋਇਆ। ਜੇ ਜਾਲ ਡਿੱਗਿਆ ਬਾਈ, ਉਹਦੀ ਸਾਊਂਡ ਡਿੱਗ ਜਾਣੀ ਹੈ।
ਟੀਮ ਕੋਟੜਾ ਜਲਦੀ ਪਹੁੰਚੇ। ਭੱਜ ਕੇ ਬੇਨਤੀ ਹੈ ਪੰਜਾਬ ਦੀਆਂ ਸ਼ੇਰ ਬੱਚੀਆਂ, ਕੋਟੜਾ ਆ ਰਹੀ ਹੈ ਵੀ ਆਓ ਜਲਦੀ, ਲੱਗ ਗਈ ਹੈ ਟੀਮ। ਸੋ ਆਜੋ ਭੱਜ ਕੇ ਬੇਨਤੀ ਹੈ ਵੀ ਪੀਤੂ ਸਾਹਮਣੇ ਟੀਮ ਕੋਟੜੇ ਦੀ ਆ ਰਹੀ ਹੈ। ਲੈ ਵੀ ਦਰਸ਼ਕ ਵੀਰੋ, ਸਾਰੇ ਗਰੁੱਪ ਦੇ ਹੀ ਤਾਂ ਢਾੜੇ।